Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਪਹਿਲਾਂ ਆਪਾਂ ਇੱਕ ਲੜੀ ਸ਼ੁਰੂ ਕੀਤੀ ਸੀ, ਉਹ ਲੜੀ ਸੀ ਕਿਤਾਬ ਸਾਕਾ ਨੀਲਾ ਤਾਰਾ ਵਿੱਚੋਂ। ਜੂਨ 1984 ਨੂੰ ਜੋ ਅਟੈਕ ਸ੍ਰੀ ਹਰਿਮੰਦਰ ਸਾਹਿਬ ਤੇ ਕੀਤਾ ਗਿਆ, ਉਹਦੀ ਯੋਜਨਾ ਕਿਵੇਂ ਬਣਾਈ ਗਈ, ਕਿਵੇਂ ਉਹਨਾਂ ਫੌਜੀ ਅਫਸਰਾਂ ਨੂੰ ਚੁਣ-ਚੁਣ ਕੇ ਉੱਥੇ ਲਗਾਇਆ ਗਿਆ ਜਿਨ੍ਹਾਂ ਦੇ ਪਿੱਛੇ ਸਿੰਘ ਲੱਗਦਾ ਸੀ, ਪਰ ਉਹ ਸਿੱਖ ਘਰਾਂ 'ਚ ਪੈਦਾ ਹੋਏ ਫੌਜੀ ਅਫਸਰ ਪੰਜਾਬ ਦੇ ਕਲਚਰ ਤੇ ਸਿੱਖੀ ਕਲਚਰ ਤੋਂ ਅਣਜਾਣ ਸਨ। ਡਾਕਟਰ ਭਗਵਾਨ ਸਿੰਘ ਨੇ ਇਹ ਕਿਤਾਬ ਲਿਖੀ ਹੈ। ਡਾਕਟਰ ਭਗਵਾਨ ਸਿੰਘ ਖੁਦ ਬਲੂ ਸਟਾਰ ਵੇਲੇ ਮੋਰਚਿਆਂ ਤੇ ਡਟੇ ਹੋਏ ਸਨ। ਉਹਨਾਂ ਨੇ ਕੁਝ ਅੱਖੀਂ ਡਿੱਠਾ ਹਾਲ ਇਸ ਵਿੱਚ ਬਿਆਨ ਕੀਤਾ, ਕੁਝ ਆਪਣੇ ਉਹਨਾਂ ਦੋਸਤਾਂ ਕੋਲੋਂ ਸੁਣਿਆ ਜੋ ਉਹਨਾਂ ਦੇ ਨਾਲ ਉਸ ਮੌਕੇ ਹਾਜ਼ਰ ਸਨ। ਔਰ ਇਹਦੇ ਵਿੱਚ ਇਸ ਤਰ੍ਹਾਂ ਦਾ ਵਰਣਨ ਵੀ ਹੈ ਕਿ ਸਿੱਖਾਂ ਨੂੰ ਝੁਕਾਉਣ ਵਾਸਤੇ ਸੰਤ ਭਿੰਡਰਾਂ ਵਾਲਿਆਂ ਦਾ ਆਤਮ ਸਮਰਪਣ ਕਰਾਇਆ ਜਾਣਾ ਸੀ, ਪਰ ਭਿੰਡਰਾਂ ਵਾਲੇ ਹੋਰ ਮਿੱਟੀ ਦੇ ਬਣੇ ਹੋਏ ਸਨ, ਉਹ ਡਟ ਗਏ। ਇਹ ਹੁਣ ਜਿਹੜਾ ਆਪਾਂ ਭਾਗ ਹੈ ਉਹ 5 ਜੂਨ ਦਾ ਤੀਜਾ ਭਾਗ ਸ਼ੁਰੂ ਕਰਾਂਗੇ। 5 ਜੂਨ ਨੂੰ ਕਿਉਂਕਿ ਬਹੁਤ ਸਾਰੀਆਂ ਵੱਡੀਆਂ ਘਟਨਾਵਾਂ ਵਾਪਰੀਆਂ, ਪਹਿਲੇ ਦੋ ਹਿੱਸਿਆਂ ਵਿੱਚ ਆਪਾਂ ਉਹ ਕਵਰ ਕਰ ਚੁੱਕੇ ਹਾਂ। ਹੁਣ ਸ਼ੁਰੂ ਕਰਦੇ ਹਾਂ ਤੀਜਾ ਹਿੱਸਾ 5 ਜੂਨ ਦਾ। 13 ਜੂਨ ਤੱਕ ਇਸ ਤਰ੍ਹਾਂ ਸਿਲਸਿਲਾ ਚੱਲੇਗਾ ਕਿ ਜੋ ਸਿਲਸਿਲਾ 13 ਜੂਨ ਤੱਕ ਚੱਲਿਆ ਉਹਦੇ ਬਾਰੇ ਵਰਣਨ ਕਰਾਂਗੇ। ਕਿਤਾਬ ਦਾ ਮੂਲ ਪਾਠ ਹੀ ਮੈਂ ਜ਼ਿਆਦਾ ਪੜ੍ਹਾਂਗਾ, ਤਾਂ ਵਿੱਚ ਕੁਝ ਟਿੱਪਣੀਆਂ ਵੀ ਕਰਾਂਗਾ। ਸੋ ਕਰਦੇ ਹਾਂ ਗੱਲ ਸ਼ੁਰੂ। 8:30 ਵਜੇ ਦੇ ਕਰੀਬ ਜਦੋਂ ਫੌਜ ਵੱਡੇ ਹੱਲੇ ਦੀ ਤਿਆਰੀ ਲਈ ਮੀਟਿੰਗਾਂ ਕਰ ਰਹੀ ਸੀ, ਤਾਂ ਮੌਕੇ ਦਾ ਫਾਇਦਾ ਉਠਾ ਕੇ ਪਰਕਰਮਾ ਦੇ ਬ੍ਰਹਮ ਬੂਟਾ ਛਬੀਲ ਨਾਲ ਦੇ ਕਮਰਿਆਂ ਵਿੱਚ ਦਮਦਮੀ ਟਕਸਾਲ ਵਾਲੇ ਸਿੰਘਾਂ ਦੇ ਜੋ 25-30 ਪਰਿਵਾਰ ਛੁਪੇ ਸਨ, ਚਾਰ ਸਿੰਘਾਂ ਭਾਈ ਉੱਜਲ ਸਿੰਘ ਮਲਸੀਹਾਂ, ਭਾਈ ਦਿਆਲ ਸਿੰਘ, ਭਾਈ ਮੋਹਕਮ ਸਿੰਘ ਅਤੇ ਭਾਈ ਸੁਖਵਿੰਦਰ ਸਿੰਘ ਲੱਡੂ ਦੀ ਅਗਵਾਈ ਵਿੱਚ ਬਾਬਾ ਦੀਪ ਸਿੰਘ ਦੀ ਸਮਾਧ ਲਾਗਲੇ ਲੱਕੜ ਦੇ ਦਰਵਾਜ਼ੇ ਥਾਣੀ ਬਾਬਾ ਸ਼ਾਮ ਸਿੰਘ ਦੇ ਡੇਰੇ ਵੱਲ ਨੂੰ ਨਿਕਲ ਗਏ ਅਤੇ ਉਧਰ ਸੇਵਾਦਾਰਾਂ ਅਤੇ ਸਿੰਘ ਸਾਹਿਬਾਨਾਂ ਦੇ ਘਰਾਂ ਵਿੱਚ ਜਾ ਕੇ ਪਨਾਹ ਲੈ ਲਈ। ਉਸੇ ਵੇਲੇ ਹੀ ਅਕਾਲ ਰੈਸਟ ਹਾਊਸ ਵਿੱਚੋਂ ਫੈਡਰੇਸ਼ਨ ਆਗੂਆਂ ਦੀਆਂ ਪਤਨੀਆਂ ਅਤੇ ਫੈਡਰੇਸ਼ਨ ਦੇ ਇਸਤਰੀ ਵਿੰਗ ਦੀ ਆਗੂ ਬੀਬੀ ਉਪਕਾਰ ਕੌਰ, ਬੀਬੀ ਪਰਮਜੀਤ ਕੌਰ, ਬੀਬੀ ਭੁਪਿੰਦਰ ਕੌਰ ਅਤੇ ਹੋਰ ਕਈ ਬੀਬੀਆਂ ਨੂੰ ਭਾਈ ਹਰਮਿੰਦਰ ਸਿੰਘ ਗਿੱਲ ਹੋਰਾਂ ਦੇ ਘਰ ਬਾਬਾ ਅਟਲ ਰਾਏ ਦੇ ਨਾਲ ਵਾਲੇ ਕੁਆਟਰਾਂ ਵਿੱਚ ਭੇਜ ਦਿੱਤਾ ਗਿਆ, ਜੋ ਕਿ ਜਾਣਾ ਨਹੀਂ ਸੀ ਚਾਹੁੰਦੀਆਂ ਅਤੇ ਮੋਰਚਿਆਂ ਵਿੱਚ ਰਹਿ ਕੇ ਲੜਨਾ ਚਾਹੁੰਦੀਆਂ ਸਨ। ਜਦੋਂ ਉਹਨਾਂ ਨੂੰ ਜਬਰੀ ਭੇਜਿਆ ਗਿਆ ਤਾਂ ਬੀਬੀ ਉਪਕਾਰ ਕੌਰ ਦੇ ਬੋਲ ਸਨ, "ਫਿਰ ਕੀ ਹੋਇਆ ਜੇ ਸਾਡੇ ਵੀਰਾਂ ਵੱਲੋਂ ਸਾਡੀ ਇੱਜ਼ਤ ਖਾਤਰ ਸਾਨੂੰ ਇੱਥੋਂ ਜਾਣ ਲਈ ਮਜਬੂਰ ਕੀਤਾ ਜਾ ਰਿਹਾ ਹੈ? ਜਿੱਥੇ ਅਸੀਂ ਜਾ ਰਹੀਆਂ, ਉਹ ਵੀ ਤਾਂ ਕੰਪਲੈਕਸ ਦਾ ਹੀ ਹਿੱਸਾ ਹੈ। ਬਸ ਇੱਕ ਵਾਰ ਹਮਲਾ ਕਰਨ ਵਾਲੇ ਦੁਸ਼ਟ ਨਜ਼ਰੀਂ ਪੈਣੇ ਚਾਹੀਦੇ ਹਨ, ਫਿਰ ਨਹੀਂ ਨੱਠਣ ਦਿੰਦੀਆਂ।" ਬੀਬੀ ਉਪਕਾਰ ਕੌਰ ਅਤੇ ਪਰਮਜੀਤ ਕੌਰ ਨੇ ਆਪਣੇ ਹਥਿਆਰ ਆਪਣੇ ਕੋਲ ਹੀ ਰੱਖੇ। ਹਰਮਿੰਦਰ ਸਿੰਘ ਗਿੱਲ ਜਦੋਂ ਸਾਰੀਆਂ ਬੀਬੀਆਂ ਨੂੰ ਆਪਣੇ ਘਰ ਛੱਡ ਆਇਆ ਤਾਂ ਖਤਰਾ ਜਾਣ ਕੇ ਪਰਿਵਾਰ ਵਾਲੇ ਸਾਰੀਆਂ ਬੀਬੀਆਂ ਸਮੇਤ ਛੱਤ ਰਾਹੀਂ ਹੋਰ ਸੁਰੱਖਿਅਤ ਥਾਂ ਉੱਪਰ ਚਲੇ ਗਏ। ਪਰ ਬੀਬੀ ਉਪਕਾਰ ਕੌਰ, ਹਰਮਿੰਦਰ ਸਿੰਘ ਸੰਧੂ ਦੀ ਪਤਨੀ ਪਰਮਜੀਤ ਕੌਰ ਅਤੇ ਕੁਝ ਬੀਬੀਆਂ ਨੇ ਹੋਰ ਅੱਗੇ ਜਾਣ ਦੀ ਬਜਾਏ ਉੱਥੇ ਹੀ ਰੁਕਣ ਦਾ ਫੈਸਲਾ ਕੀਤਾ। ਅਗਲੇ ਦਿਨ ਜਦੋਂ ਫੌਜ ਤਲਾਸ਼ੀ ਕਰਨ ਆਈ ਤਾਂ ਇਹ ਸਿੰਘਣੀਆਂ ਆਪਣੇ ਬੋਲਾਂ ਤੇ ਪਹਿਰਾ ਦਿੰਦੇ ਹੋਏ ਲੜ ਕੇ ਸ਼ਹੀਦ ਹੋਈਆਂ। ਬੀਬੀ ਉਪਕਾਰ ਕੌਰ ਤੇ ਪਰਮਜੀਤ ਕੌਰ ਦੇ ਨਾਲ ਬੀਬੀ ਜਸਵਿੰਦਰ ਕੌਰ, ਜਿਸ ਦੇ ਭਰਾ ਤੇ ਪਿਤਾ ਵੀ ਦਰਬਾਰ ਸਾਹਿਬ ਅੰਦਰ ਸ਼ਹੀਦ ਹੋਏ। ਦਮਦਮੀ ਟਕਸਾਲ ਦੇ ਵਿਦਿਆਰਥੀ ਭਾਈ ਸ਼ਾਮ ਸਿੰਘ ਦੀ ਸਿੰਘਣੀ, ਭਾਈ ਹਰਭਜਨ ਸਿੰਘ ਦੀ ਸਿੰਘਣੀ ਅਤੇ ਮਾਤਾ ਸਮੇਤ 6 ਸਿੰਘਣੀਆਂ ਸ਼ਹੀਦ ਹੋਈਆਂ। ਸੋ ਬੀਬੀਆਂ ਦਾ ਜਿਹੜਾ ਯੋਗਦਾਨ ਇਸ ਲੜਾਈ ਦੇ ਵਿੱਚ ਸੀਗਾ, ਉਹਨਾਂ ਨੇ ਭੱਜਣ ਨਾਲੋਂ ਸ਼ਹੀਦ ਹੋਣ ਨੂੰ ਤਰਜੀਹ ਦਿੱਤੀ, ਜੋ ਡਾਕਟਰ ਭਗਵਾਨ ਸਿੰਘ ਨੇ ਆਪਣੀ ਇਸ ਕਿਤਾਬ 'ਚ ਜ਼ਿਕਰ ਕੀਤਾ ਹੈ। ਅੱਧੀ ਰਾਤ ਤੱਕ ਸਰਾਵਾਂ ਵਾਲੇ ਪਾਸੇ ਫੌਜ ਦਾ ਪੂਰਾ ਕਬਜ਼ਾ ਹੋ ਗਿਆ ਸੀ, ਪਰ 26 ਮਦਰਾਸ ਦਾ ਲੰਗਰ ਵੱਲੋਂ ਪਰਕਰਮਾ ਵਿੱਚ ਦਾਖਲ ਹੋਣ ਦਾ ਕੰਮ ਬਹੁਤ ਲੇਟ ਹੋ ਗਿਆ। ਅਕਾਲ ਤਖਤ ਵੱਲ ਪਰਕਰਮਾ ਵਿੱਚ ਦੋਵੇਂ ਪਾਸੇ ਕਮਾਂਡੋਜ਼ ਦੀਆਂ ਲਾਸ਼ਾਂ ਖਿਲਰੀਆਂ ਪਈਆਂ ਸਨ। ਉਹਨਾਂ ਲਾਸ਼ਾਂ ਜਾਂ ਲਾਸ਼ਾਂ ਦੇ ਢੇਰ ਵਿੱਚ ਛੁਪੇ ਜ਼ਖਮੀਆਂ ਨੂੰ ਕੱਢਿਆ ਨਹੀਂ ਸੀ ਜਾ ਸਕਿਆ। ਹੋਰ ਫੌਜ ਨੇ ਉੱਧਰ ਜਾਣ ਤੋਂ ਹੀ ਇਨਕਾਰ ਕਰ ਦਿੱਤਾ ਸੀ। ਫੌਜ ਦੇ ਉੱਚ ਕਮਾਂਡਰਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ, ਕਿਉਂਕਿ ਉੱਧਰ ਪਹਿਲੇ ਦੋ ਹੱਲਿਆਂ ਵਿੱਚ ਹੀ ਸੈਂਕੜੇ ਫੌਜੀ ਮਾਰੇ ਜਾਣ ਦੇ ਬਾਵਜੂਦ ਉਹ ਅਕਾਲ ਤਖਤ ਦਾ ਤਾਂ ਕੀ ਪਰਕਰਮਾ ਦੇ ਕਿਸੇ ਇੱਕ ਕਮਰੇ ਤੇ ਵੀ ਕਬਜ਼ਾ ਨਹੀਂ ਸਨ ਕਰ ਸਕੇ। ਸਰਾਵਾਂ ਵਾਲੇ ਪਾਸੇ ਦੀ ਫੌਜ ਵੀ ਫੌਜ ਦਾ ਭਾਰੀ ਨੁਕਸਾਨ ਹੋਇਆ ਸੀ। ਇੰਨੇ ਵੱਡੇ ਨੁਕਸਾਨ ਤੋਂ ਬਾਅਦ ਫੌਜ ਆਕੀ ਹੋ ਗਈ ਸੀ। ਫਿਰ ਉਹਨਾਂ ਨੇ ਬਖਤਰਬੰਦ ਗੱਡੀਆਂ ਰਾਹੀਂ ਅਕਾਲ ਤਖਤ ਵੱਲ ਵਧਣ ਦਾ ਵਿਚਾਰ ਬਣਾਇਆ, ਪਰ ਸਵਾਲ ਇਹ ਸੀ ਕਿ ਗੱਡੀਆਂ ਪਰਕਰਮਾ ਵਿੱਚ ਆਉਣ ਕਿਸ ਤਰ੍ਹਾਂ? ਘੰਟਾ ਘਰ ਵਾਲੀ ਡਿਉਢੀ ਦੇ ਵੱਡੇ ਥੰਮਲਿਆਂ ਵਿੱਚੋਂ ਇਹ ਨਜ਼ਰ ਨਹੀਂ ਸੀ ਆ ਸਕਦੇ। ਆਟਾ ਮੰਡੀ ਵੱਲ ਭੀੜੇ ਬਾਜ਼ਾਰਾਂ ਵਿੱਚ ਟੈਂਕ ਜਾਂ ਗੱਡੀਆਂ ਜਾ ਨਹੀਂ ਸੀ ਸਕਦੀਆਂ। ਮੰਜੀ ਸਾਹਿਬ ਵਾਲਾ ਇੱਕੋ ਇੱਕ ਰਾਹ ਸੀ, ਪਰ ਉੱਧਰ ਅੱਧੀ ਰਾਤ ਤੱਕ ਭਾਰੀ ਲੜਾਈ ਚੱਲ ਰਹੀ ਸੀ। ਫਿਰ ਜਦੋਂ ਸਰਾਵਾਂ ਵੱਲ ਦੀ ਲੜਾਈ ਕੁਝ ਥੰਮੀ ਤਾਂ ਲੰਗਰ ਵਾਲੀ ਡਿਉਢੀ ਦੀਆਂ 10-12 ਫੁੱਟ ਉੱਚੀਆਂ ਪੌੜੀਆਂ ਰਾਹੀਂ ਰਾਤ ਦੇ ਤੀਜੇ ਕੁ ਪਹਿਰ ਵੇਲੇ ਇੱਕ ਟੈਂਕ ਅੰਦਰ ਲਿਆਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਟੈਂਕ ਹਰਿਮੰਦਰ ਸਾਹਿਬ ਵੱਲ ਲਿਆਂਦੇ ਜਾ ਰਹੇ ਸਨ ਤਾਂ ਲੰਗਰ ਹਾਲ ਤੋਂ ਫੌਜ ਦਾ ਭਾਰੀ ਵਿਰੋਧ ਹੋ ਰਿਹਾ ਸੀ। ਉਦੋਂ ਤੱਕ ਸਰਾਵਾਂ ਅਤੇ ਮੰਜੀ ਸਾਹਿਬ ਦੇ ਸਾਹਮਣੇ ਇੰਨੇ ਟੈਂਕ ਆ ਚੁੱਕੇ ਸਨ ਕਿ ਉਹਨਾਂ ਦੀਆਂ ਤੋਪਾਂ ਅਤੇ ਮਸ਼ੀਨ ਗੰਨਾਂ ਅੱਗੇ ਸਿੰਘਾਂ ਦੀ ਕੋਈ ਪੇਸ਼ ਨਹੀਂ ਸੀ ਜਾ ਰਹੀ ਅਤੇ ਸਿੰਘਾਂ ਦੀਆਂ ਬੰਦੂਕਾਂ ਟੈਂਕਾਂ ਦਾ ਕੁਝ ਵਿਗਾੜ ਨਹੀਂ ਸੀ ਪਾ ਰਹੀਆਂ। ਉੱਥੇ ਇੱਕ ਬਹੁਤ ਹੀ ਖਾਸ ਵਾਕਿਆ ਵੀ ਹੋਇਆ ਜੋ ਜ਼ਿਕਰਯੋਗ ਹੈ। ਜਦੋਂ ਪਹਿਲਾ ਟੈਂਕ ਸਰਾਂ ਦੇ ਬੂਹੇ ਸਾਹਮਣਿਓਂ ਹਰਿਮੰਦਰ ਸਾਹਿਬ ਵੱਲ ਮੁੜਿਆ ਤਾਂ ਉੱਥੇ ਲੰਗਰ ਵਿੱਚੋਂ ਨਿਕਲ ਕੇ ਇੱਕ ਨਿਹੰਗ ਸਿੰਘ ਟੈਂਕ ਦੇ ਮੂਹਰੇ ਹੋ ਖਲੋਤਾ। ਉਹ ਆਪਣਾ ਬਰਛਾ ਟੈਂਕ ਵੱਲ ਉਗੇਰ ਕੇ ਪੈਂਤੜਾ ਕੱਢ ਰਿਹਾ ਸੀ। ਜਦੋਂ ਟੈਂਕ ਉਤਲੀ ਮਸ਼ੀਨ ਗਨ ਦੇ ਇੱਕ ਬਰਸਟ ਨੇ ਉਸ ਨੂੰ ਸ਼ਹੀਦ ਕਰ ਦਿੱਤਾ। ਇਸ ਤਰ੍ਹਾਂ ਦੀ ਹੀ ਇੱਕ ਹੋਰ ਘਟਨਾ ਅੱਜ ਸ਼ਾਮ ਨੂੰ ਵੀ ਵਾਪਰੀ ਸੀ, ਜਦੋਂ ਬਾਬਾ ਸ਼ਾਮ ਸਿੰਘ ਦੇ ਡੇਰੇ ਵੱਲ ਤਿੰਨ ਮੰਜ਼ਿਲਾ ਇਮਾਰਤ ਦੀ ਛੱਤ ਉੱਤੇ ਇੱਕ ਨਿਹੰਗ ਸਿੰਘ ਪੂਰੇ ਜੋਸ਼ ਵਿੱਚ ਕਿਰਪਾਨ ਘੁਮਾ ਰਿਹਾ ਸੀ। ਉਹ ਇਕੱਲਾ ਹੀ ਜੰਗੀ ਪੈਂਤੜੇ ਕੱਢ ਰਿਹਾ ਸੀ। ਜਦੋਂ ਬਾਬਾ ਸਾਹਿਬ ਚੌਕ ਵੱਲੋਂ ਫੌਜੀਆਂ ਦੇ ਮੋਰਚੇ ਤੋਂ ਆਇਆ ਬਰਸਟ ਉਸ ਨੂੰ ਠੰਡਾ ਕਰ ਗਿਆ। ਨਿਹੰਗ ਸਿੰਘ ਦੇ ਮਰਨ ਦੇ ਇਸ ਜਜ਼ਬੇ ਨੇ ਮੋਰਚਿਆਂ ਤੋਂ ਵੇਖ ਰਹੇ ਸਿੰਘਾਂ ਨੂੰ ਜੋਸ਼ ਨਾਲ ਭਰ ਦਿੱਤਾ ਅਤੇ ਉਹ ਆਪਣੀਆਂ ਗੰਨਾਂ ਵਿੱਚੋਂ ਅੱਗ ਵਰਾਉਣ ਲੱਗੇ, ਜਿਸ ਨਾਲ ਟੈਂਕਾਂ ਦੀ ਆੜ ਵਿੱਚ ਅੱਗੇ ਵਧ ਰਹੇ ਫੌਜੀ ਦਾਣਿਆਂ ਵਾਂਗ ਭੁੱਜ ਗਏ। ਟੈਂਕਾਂ ਉਤਲੀਆਂ ਮਸ਼ੀਨ ਗੰਨਾਂ ਨੇ ਵਾਪਸ ਅੱਗੇ ਅੱਗ ਬਰਸਾਈ ਅਤੇ ਲੰਗਰ ਹਾਲ ਦੇ ਬੂਹੇ ਬਾਰੀਆਂ ਤੱਕ ਉਡਾ ਦਿੱਤੇ। ਖੁੱਲ੍ਹੇ ਹਾਲ ਵਿੱਚ ਫੌਜ ਨੇ ਗ੍ਰਨੇਡ ਸੁੱਟ-ਸੁੱਟ ਕੇ ਅੰਦਰ ਵਾਲੇ ਸਿੰਘਾਂ ਦੇ ਪਰਖੱਚੇ ਉਡਾ ਦਿੱਤੇ। ਉੱਥੇ ਪਏ ਗੈਸ ਸਿਲੰਡਰਾਂ ਨੂੰ ਅੱਗ ਲੱਗ ਗਈ। ਅੱਗ ਦੀਆਂ ਲਪਟਾਂ ਵਿੱਚ ਘਿਰੇ ਬਚੇ ਹੋਏ ਸਿੰਘਾਂ ਕੋਲ ਗੋਲੀਆਂ ਸਿੱਕਾ ਖਤਮ ਹੋ ਚੁੱਕਿਆ ਸੀ। ਉਹਨਾਂ ਸਲਾਹ ਬਣਾਈ ਕਿ ਕਿਸੇ ਤਰੀਕੇ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਜਾਵੇ। ਇਹ 25-30 ਸਨ। ਉਹ ਪਿੱਛੇ ਹਟਦੇ ਹੋਏ ਬੁੰਗਿਆਂ ਲਾਗੋਂ ਜੋ ਕੰਧ ਪਾੜ ਕੇ ਪਰਕਰਮਾ ਵਿੱਚ ਜਾਣ ਲਈ ਰਾਹ ਬਣਾਇਆ ਸੀ, ਉਧਰ ਦੀ ਪਰਕਰਮਾ ਵਿੱਚ ਉਤਰ ਗਏ, ਜਦਕਿ ਜਥੇਦਾਰ ਰਾਮ ਸਿੰਘ ਸੁਲਤਾਨਵਿੰਡ ਲੋਧੀ, ਭਾਈ ਦਲਵੀਰ ਸਿੰਘ ਅਭਿਆਸੀ, ਭਾਈ ਮੇਜਰ ਸਿੰਘ ਨਾਗੋਕੇ, ਭਾਈ ਲੱਖਾ ਸਿੰਘ ਨਾਗੋਕੇ, ਭਾਈ ਸੁਰਿੰਦਰ ਸਿੰਘ ਬੜਿੰਗ, ਭਾਈ ਬਲਵਿੰਦਰ ਸਿੰਘ ਬੜਿੰਗ ਅਤੇ ਭਾਈ ਨੰਦ ਸਿੰਘ ਮਹਿਤਾ ਪੱਟੀ ਆਦਿ ਸੱਤ ਸਿੰਘ, ਜਿਨ੍ਹਾਂ ਵਿੱਚੋਂ ਕੁਝ ਜ਼ਖਮੀ ਹਾਲਤ ਵਿੱਚ ਸਨ, ਬੁੰਗਿਆਂ ਲਾਗਲੇ ਭੋਰੇ ਵਿੱਚ ਉਤਰ ਗਏ। ਉਹ 9 ਤਰੀਕ ਤੱਕ ਉੱਥੇ ਹੀ ਰਹੇ। ਬਾਕੀ ਸਿੰਘਾਂ ਨੇ ਜਦੋਂ ਪਰਕਰਮਾ ਵਿਚਲੇ ਬਰਾਂਡਿਆਂ ਥਾਣੀ ਅਕਾਲ ਤਖਤ ਵੱਲ ਜਾਣਾ ਚਾਹਿਆ ਤਾਂ ਘੰਟਾ ਘਰ ਵਾਲੀ ਡਿਉਢੀ ਵਿੱਚ ਫੌਜ ਕੁਝ ਟਿਕਾਣੇ ਬਣਾ ਚੁੱਕੀ ਸੀ। ਫੌਜ ਵੱਲੋਂ ਕੀਤੀ ਫਾਇਰਿੰਗ ਨਾਲ ਉਹ ਵਾਪਸ ਲੰਗਰ ਵੱਲ ਮੁੜੇ ਤਾਂ ਉੱਥੇ ਅੱਗ ਦੀਆਂ ਲਪਟਾਂ ਉੱਠ ਰਹੀਆਂ ਸਨ ਅਤੇ ਛੱਤਾਂ ਤੇ ਫੌਜ ਆ ਚੁੱਕੀ ਸੀ। ਦੋਹਾਂ ਪਾਸਿਆਂ ਤੋਂ ਘਿਰ ਜਾਣ ਤੇ ਉਹ ਸਾਰੇ ਸਾਹਮਣੇ ਦੁੱਖ ਭੰਜਨੀ ਬੇਰੀ ਵਾਲੇ ਪੌਣੇ ਵਿੱਚ ਵੜ ਗਏ, ਜਿੱਥੇ ਪਹਿਲਾਂ ਹੀ ਕਾਫੀ ਸ਼ਰਧਾਲੂ ਲੁਕੇ ਹੋਏ ਸਨ। ਇਹਨਾਂ ਵਿੱਚੋਂ ਕੁਝ ਸਿੰਘਾਂ ਨੇ ਸਰੋਵਰ ਥਾਣੀ ਤੈਰ ਕੇ ਅਕਾਲ ਤਖਤ ਵੱਲ ਜਾਣ ਦੀ ਕੋਸ਼ਿਸ਼ ਕੀਤੀ, ਪਰ ਫੌਜੀਆਂ ਨੇ ਪਾਣੀ ਦੀ ਆਵਾਜ਼ ਸੁਣ ਕੇ ਬਰਸਟ ਮਾਰੇ ਅਤੇ ਇਹਨਾਂ ਨੂੰ ਉੱਥੇ ਹੀ ਸ਼ਹੀਦ ਕਰ ਦਿੱਤਾ। ਬਾਕੀ ਦੇ ਸਿੰਘ ਸਵੇਰ ਹੋਣ ਤੱਕ ਉੱਥੇ ਪੌਣੇ ਵਿੱਚ ਹੀ ਰਹੇ ਅਤੇ ਜਦੋਂ ਤੱਕ ਫੌਜ ਨੇ ਉਹਨਾਂ ਨੂੰ ਹਿਰਾਸਤ ਵਿੱਚ ਨਹੀਂ ਲਿਆ। ਗੁਰੂ ਰਾਮਦਾਸ ਸਰਾਂ ਅਤੇ ਅਕਾਲ ਰੈਸਟ ਹਾਊਸ ਉੱਤੇ ਕਬਜ਼ਾ ਕਰਨ ਤੋਂ ਬਾਅਦ ਫੌਜ ਨੇ ਸਾਰੇ ਸ਼ਰਧਾਲੂਆਂ, ਅਕਾਲੀ ਲੀਡਰਾਂ, ਅਕਾਲੀ ਵਰਕਰਾਂ ਅਤੇ ਫੈਡਰੇਸ਼ਨ ਆਗੂਆਂ ਨੂੰ ਇਕੱਠਿਆਂ ਕਰ ਲਿਆ। ਫੌਜ ਦੇ ਅੰਦਰ ਆਉਂਦਿਆਂ ਹੀ ਉਸ ਉੱਤੇ ਤਿੰਨ ਪਾਸਿਆਂ ਤੋਂ ਫਾਇਰਿੰਗ ਹੋਈ ਸੀ। ਉਸ ਵਿੱਚ ਸੈਂਕੜੇ ਫੌਜੀ ਮਾਰੇ ਗਏ ਸਨ। ਬਾਅਦ ਦੀ ਲੜਾਈ ਦੌਰਾਨ ਵੀ ਦਰਜਨਾਂ ਫੌਜੀ ਮਾਰੇ ਗਏ ਸਨ। ਇਸ ਗੱਲ ਤੋਂ ਉਹ ਇਤਨਾ ਗੁੱਸੇ ਵਿੱਚ ਆ ਗਏ ਕਿ ਉਹਨਾਂ ਨੇ ਲੋਕਾਂ ਨੂੰ ਫੜ ਕੇ ਸਰਾਂ ਦੇ ਵਿਹੜੇ ਵਿੱਚ ਇਕੱਠਾ ਕੀਤਾ ਅਤੇ ਤੀਜੀ ਮੰਜ਼ਿਲ ਤੋਂ ਉਹਨਾਂ ਤੇ ਗ੍ਰਨੇਡ ਸੁੱਟ ਦਿੱਤੇ, ਜਿਸ ਨਾਲ ਦਰਜਨਾਂ ਲੋਕਾਂ ਦੇ ਚੀਥੜੇ ਉੱਡ ਗਏ। ਜਦ ਬਚੇ ਹੋਏ ਲੋਕ ਉੱਠ ਕੇ ਜਾਨ ਬਚਾਉਣ ਲਈ ਦੌੜੇ ਤਾਂ ਫੌਜੀਆਂ ਨੇ LMG ਦਾ ਫਾਇਰ ਖੋਲ੍ਹ ਦਿੱਤਾ। ਜਾਣੀ ਗੱਲ ਸਾਫ਼ ਹੈ ਕਿ ਨਿਹੱਥੇ ਲੋਕਾਂ ਤੇ ਬੰਬਾਰੀ ਵੀ ਕੀਤੀ ਗਈ ਤੇ ਗੋਲੀਆਂ ਵੀ ਚਲਾਈਆਂ ਗਈਆਂ, ਜਿਨ੍ਹਾਂ ਦਾ ਮਕਸਦ ਸਿੱਖਾਂ ਨੂੰ ਸਬਕ ਸਿਖਾਉਣਾ ਸੀ, ਨਾ ਕਿ ਸੰਤ ਭਿੰਡਰਾਂ ਵਾਲੇ ਦੇ ਤੇ ਕੁਝ ਹੋਰ ਜਿਹੜੇ ਖਾੜਕੂ ਜਥੇਬੰਦੀਆਂ ਦੇ ਉੱਥੇ ਆਗੂ ਤੇ ਵਰਕਰ ਸੀ, ਉਹਨਾਂ ਨੂੰ ਗ੍ਰਿਫਤਾਰ ਕਰਨ ਦਾ ਮਤਲਬ ਸੀ। ਉਸ ਤੋਂ ਬਾਅਦ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਲਾਨ ਵਿੱਚ ਲੋਕਾਂ ਨੂੰ ਇਕੱਠੇ ਕਰਕੇ ਉਸੇ ਤਰ੍ਹਾਂ ਹੀ ਕੀਤਾ। ਉਸ ਤੋਂ ਬਾਅਦ ਗੁਰੂ ਨਾਨਕ ਨਿਵਾਸ ਦੇ ਵਿਹੜੇ ਵਿੱਚ ਇਹ ਖੂਨੀ ਕਾਂਡ ਤੀਜੀ ਵਾਰ ਦੁਹਰਾਇਆ ਗਿਆ। ਸੈਂਕੜੇ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਇੱਕ ਤਰ੍ਹਾਂ ਜਨੇਵਾ ਸਮਝੌਤੇ ਅਤੇ ਜੰਗਲ ਦੇ ਨਿਯਮਾਂ ਦੇ ਉਲਟ ਸੀ ਅਤੇ ਜੰਗ ਦੇ ਨਿਯਮਾਂ ਦੇ ਉਲਟ ਸੀ। ਪਰ ਉਸ ਵੇਲੇ ਇਹ ਸਭ ਕੌਣ ਵੇਖਦਾ ਸੀ? ਆਪਣੇ ਬਚਾਅ ਦੀ ਸਾਰੀ ਜ਼ਿੰਮੇਵਾਰੀ ਸਿੱਖਾਂ ਦੇ ਸਿਰ ਆ ਪਈ ਸੀ। ਦੁਨੀਆ ਤਾਂ ਉਹਨਾਂ ਨੂੰ ਭਾਰਤੀ ਨਜ਼ਰੀਏ ਨਾਲ ਅੱਤਵਾਦੀ ਵਜੋਂ ਹੀ ਵੇਖਦੀ ਸੀ। ਫੌਜ ਦਾ ਇੱਕ ਹੀ ਤਰੀਕਾ ਸੀ ਕਿ ਪਹਿਲਾਂ ਥੱਲੇ ਲੋਕਾਂ ਨੂੰ ਇਕੱਠਾ ਕਰ ਲੈਂਦੇ, ਉਹਨਾਂ ਵੱਲ ਨੂੰ ਪੁਜ਼ੀਸ਼ਨਾਂ ਲੈਂਦੇ ਅਤੇ ਉੱਪਰਲੀਆਂ ਮੰਜ਼ਲਾਂ ਤੋਂ ਉਹਨਾਂ ਉੱਤੇ ਗ੍ਰਨੇਡ ਸੁੱਟਦੇ, ਜਿਸ ਨਾਲ ਦਰਜਨਾਂ ਲੋਕਾਂ ਦੇ ਪਰਖੱਚੇ ਉੱਡ ਜਾਂਦੇ ਅਤੇ ਜਾਨ ਬਚਾਉਣ ਲਈ ਭੱਜਦੇ ਹੋਏ ਬਾਕੀ ਲੋਕਾਂ ਨੂੰ ਗੋਲੀ ਨਾਲ ਉਡਾ ਦਿੰਦੇ। ਜਾਨ ਬਚਾਉਣ ਲਈ ਭੱਜਦੇ ਹੋਏ ਬਾਕੀ ਲੋਕਾਂ ਨੂੰ ਗੋਲੀ ਨਾਲ ਉਡਾ ਦਿੰਦੇ। ਮੇਜਰ ਜਨਰਲ ਕੁਲਦੀਪ ਬਰਾੜ ਨੇ ਇਸ ਦਾ ਇਲਜ਼ਾਮ ਖਾੜਕੂ ਸਿੰਘਾਂ ਉੱਤੇ ਲਾਇਆ ਹੈ, ਪਰ ਉਹ ਇਹ ਗੱਲ ਦਾ ਕੋਈ ਕਾਰਨ ਨਹੀਂ ਦੱਸਦਾ ਕਿ ਜਦੋਂ ਫੌਜ ਚਾਰੇ ਪਾਸੇ ਕਾਬਜ਼ ਹੋ ਚੁੱਕੀ ਸੀ, ਫਿਰ ਖਾੜਕੂ ਸਿੰਘ ਆਪਣੇ ਲੋਕਾਂ ਉੱਤੇ ਬੰਬ ਕਿਉਂ, ਕਿੱਥੋਂ ਅਤੇ ਕਿਉਂ ਸੁੱਟਦੇ ਸਨ ਅਤੇ ਉਹਨਾਂ ਨੂੰ ਗੋਲੀ ਦਾ ਨਿਸ਼ਾਨਾ ਕਿਉਂ ਬਣਾ ਰਹੇ ਸਨ, ਜਦ ਕਿ ਉੱਥੇ ਫੌਜੀ ਭਾਰੀ ਤਾਦਾਦ ਵਿੱਚ ਮੌਜੂਦ ਸਨ। ਸਿੰਘ ਉਹਨਾਂ ਉੱਤੇ ਗ੍ਰਨੇਡ ਕਿਉਂ ਨਹੀਂ ਸਨ ਸੁੱਟ ਰਹੇ? ਫੌਜ ਨੇ ਸਰਾਵਾਂ ਦੇ ਕਮਰਿਆਂ ਵਿੱਚ ਬੂਹੇ ਬੰਦ ਕਰਕੇ ਵੀ ਅੰਦਰ ਬੰਬ ਸੁੱਟੇ। ਉਹਨਾਂ ਨੂੰ ਇੱਕ ਮੁਸਲਮਾਨ ਕਰਨਲ ਨੇ ਆ ਕੇ ਇਸ ਘਿਨਾਉਣੇ ਕੰਮ ਤੋਂ ਸਖਤੀ ਨਾਲ ਰੋਕਿਆ। ਫਿਰ ਫੌਜ ਨੇ ਅਕਾਲੀ ਲੀਡਰਾਂ ਅਤੇ ਫੈਡਰੇਸ਼ਨ ਆਗੂਆਂ ਸਮੇਤ ਸਾਰਿਆਂ ਨੂੰ ਇੱਕ ਜਗ੍ਹਾ ਤੇ ਇਕੱਠੇ ਕਰਕੇ ਬਿਠਾ ਦਿੱਤਾ। ਫੌਜੀ ਪਾਣੀ ਮੰਗਣ ਤੇ ਲੋਕਾਂ ਨੂੰ ਵੱਟਾਂ ਅਤੇ ਠੁੱਡਾਂ ਨਾਲ ਕੁੱਟਣਾ ਸ਼ੁਰੂ ਕਰ ਦਿੰਦੇ। ਉਹ ਪਿਆਸੇ ਲੋਕਾਂ ਨੂੰ ਪਾਣੀ ਦੀ ਘੁੱਟ ਨਹੀਂ ਸੀ ਦੇ ਰਹੇ। ਉਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ ਸੀ। ਜਿਸ ਉੱਤੇ ਵੀ ਥੋੜ੍ਹਾ ਜਿਹਾ ਸ਼ੱਕ ਹੁੰਦਾ, ਉਸ ਨੂੰ ਪਾਸੇ ਲਿਜਾ ਕੇ ਗੋਲੀ ਮਾਰ ਦਿੱਤੀ ਜਾਂਦੀ। ਕੁਮਾਊਂ ਰੈਜੀਮੈਂਟ ਦੇ ਇੱਕ ਮੇਜਰ ਨੇ 35 ਨੌਜਵਾਨਾਂ ਨੂੰ ਹੱਥ ਪਿੱਛੇ ਬੰਨ੍ਹ ਕੇ ਸਭ ਦੇ ਸਾਹਮਣੇ ਦੀਵਾਰ ਨਾਲ ਖੜ੍ਹੇ ਕਰਕੇ ਗੋਲੀ ਨਾਲ ਉਡਾ ਦਿੱਤਾ। ਜਦੋਂ ਲੋਕਾਂ ਨੂੰ ਮਾਰਨ, ਜਲੀਲ ਕਰਕੇ ਬੰਧਕ ਬਣਾਉਣ ਅਤੇ ਤਲਾਸ਼ੀਆਂ ਦੀ ਇਹ ਕਾਰਵਾਈ ਸਰਾਵਾਂ ਵਿੱਚ ਚੱਲ ਰਹੀ ਸੀ, ਤਾਂ ਦੂਜੇ ਬੰਨੇ ਲੰਗਰ ਹਾਲ ਨੂੰ ਖਾਲੀ ਕਰਵਾਉਣ ਤੋਂ ਬਾਅਦ ਪਹਿਲਾ ਟੈਂਕ ਲੰਗਰ ਵਾਲੀ ਡਿਉਢੀ ਥਾਣੀ 2 ਵਜੇ ਦੇ ਕਰੀਬ ਅੰਦਰ ਪਰਕਰਮਾ ਵਿੱਚ ਲਿਆਂਦਾ ਗਿਆ, ਜਿਸ ਨੂੰ ਲੰਗਰ ਵੱਲ ਦੁੱਖ ਭੰਜਨੀ ਬੇਰੀ ਕੋਲ ਖੜ੍ਹਾ ਕਰਕੇ ਉਸ ਦੀਆਂ ਲਾਈਟਾਂ ਅਕਾਲ ਤਖਤ ਵੱਲ ਮਾਰੀਆਂ ਗਈਆਂ ਤਾਂ ਪਰਕਰਮਾ ਵਿੱਚ ਜਿਵੇਂ ਹੀ ਦਿਨ ਚੜ੍ਹ ਗਿਆ, ਪਰ ਇਹ ਚਾਨਣ 2 ਮਿੰਟ ਵਿੱਚ ਹੀ ਖਤਮ ਹੋ ਗਿਆ। ਟੈਂਕ ਦੀਆਂ ਲਾਈਟਾਂ ਫਿਊਜ਼ ਹੋ ਚੁੱਕੀਆਂ ਸਨ। ਫਿਰ ਦੂਜੇ ਟੈਂਕ ਲਿਆ ਕੇ ਉਸ ਦੀਆਂ ਲਾਈਟਾਂ ਅਕਾਲ ਤਖਤ ਵੱਲ ਮਾਰੀਆਂ ਗਈਆਂ। ਇਹ ਵੀ 2 ਮਿੰਟ ਹੀ ਚੱਲ ਸਕੀਆਂ। ਹੁਣ ਤੀਜਾ ਟੈਂਕ ਲਿਆਂਦਾ ਗਿਆ, ਜਿਸ ਦੀ ਸਰਚ ਲਾਈਟਾਂ ਲਾਈਟ ਜਗਾਉਣ ਦੀ ਬਜਾਏ ਨਾਰਮਲ ਲਾਈਟ ਨਾਲ ਹੀ ਉਸ ਨੂੰ ਰੈਫਰੈਂਸ ਲਾਇਬ੍ਰੇਰੀ ਵੱਲ ਦੀ ਪਰਿਕਰਮਾ ਥਾਣੀ ਅਕਾਲ ਤਖਤ ਵੱਲ ਵਧਾਉਣ ਲੱਗੇ। ਪਰ ਜਦੋਂ ਇਹ ਟੈਂਕ ਬਾਬਾ ਦੀਪ ਸਿੰਘ ਦੀ ਸਮਾਧ ਲਾਗੇ ਪਹੁੰਚਿਆ ਤਾਂ ਉੱਪਰੋਂ ਮੋਰਚੇ 'ਚੋਂ ਸਿੰਘਾਂ ਨੇ ਬਟਾਲਾ ਬੰਬ ਸੁੱਟੇ, ਜਿਸ ਨਾਲ ਭਿਆਨਕ ਧੂੰਏਂ ਦਾ ਗੁਬਾਰ ਉੱਠਿਆ ਅਤੇ ਟੈਂਕ ਉੱਥੇ ਹੀ ਪਸਤ ਹੋ ਕੇ ਖਲੋ ਗਿਆ। ਉਦੋਂ ਤੱਕ ਲੰਗਰ ਵਾਲੀ ਡਿਉਢੀ ਦੀਆਂ ਪੌੜੀਆਂ ਟੈਂਕ ਨਾਲ ਤੋੜ ਕੇ ਬਖਤਰਬੰਦ ਗੱਡੀ ਅੰਦਰ ਲਿਆਂਦੀ ਜਾ ਚੁੱਕੀ ਸੀ। ਉਸ ਨੂੰ ਤਬਾਹ ਹੋਏ ਟੈਂਕ ਕੋਲੋਂ ਲੰਘਾ ਕੇ ਅੱਗੇ ਲਿਆਂਦਾ ਗਿਆ। ਜਦੋਂ ਉਹ ਬਾਬਾ ਸਵਾਇਆ ਸਿੰਘ ਵਾਲੀ ਸਬੀਲ ਕੋਲ ਅਕਾਲ ਤਖਤ ਵੱਲ ਨੂੰ ਮੁੜੀ ਤਾਂ ਜਰਨੈਲ ਸਾਹਿਬ ਨੇ ਰਾਕਟ ਲਾਂਚਰ ਦਾ ਫਾਇਰ ਕਰਕੇ ਉਸ ਨੂੰ ਉੱਥੇ ਹੀ ਤਬਾਹ ਕਰ ਦਿੱਤਾ। ਦੂਜਾ ਰਾਕਟ ਉਹਨਾਂ ਨੇ ਦੁੱਖ ਭੰਜਨੀ ਬੇਰੀ ਕੋਲ ਖੜ੍ਹੇ ਟੈਂਕ ਦੇ ਮਾਰਿਆ ਅਤੇ ਉਸ ਨੂੰ ਵੀ ਨਸ਼ਟ ਕਰ ਦਿੱਤਾ। ਸਿੰਘਾਂ ਕੋਲ ਦੋ ਹੀ ਰਾਕਟ ਸਨ, ਪਰ ਇਹਨਾਂ ਦੀ ਸੁਚੱਜੀ ਵਰਤੋਂ ਹੋਣ ਨਾਲ ਫੌਜ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹ ਟੈਂਕਾਂ ਨੂੰ ਅੱਗੇ ਲਿਆਉਣ ਤੋਂ ਬੁਰੀ ਤਰ੍ਹਾਂ ਡਰ ਗਏ। ਫਿਰ ਉਹਨਾਂ ਨੇ ਉਸੇ ਲੰਗਰ ਵਾਲੀ ਬਾਹੀ ਤੇ ਦੁੱਖ ਭੰਜਨੀ ਬੇਰੀ ਲਾਗੇ ਚਾਰ ਟੈਂਕ ਖੜ੍ਹੇ ਕਰਕੇ ਅਕਾਲ ਤਖਤ ਵੱਲ ਗੋਲੇ ਵਰ੍ਹਾਉਣੇ ਸ਼ੁਰੂ ਕਰ ਦਿੱਤੇ। ਅਕਾਲ ਤਖਤ ਸਾਹਿਬ ਤੇ ਵੱਜਣ ਵਾਲੇ ਹਰ ਗੋਲੇ ਨਾਲ ਅੱਗ ਦੀਆਂ ਲਪਟਾਂ ਉੱਠਦੀਆਂ ਅਤੇ ਮਲਬਾ ਦੂਰ ਤੱਕ ਖਿੱਲਰ ਜਾਂਦਾ। ਦਰਸ਼ਨੀ ਡਿਉਢੀ ਉੱਤੇ ਆ ਕੇ ਕਈ ਗੋਲੇ ਵੱਜੇ, ਜਿਸ ਨਾਲ ਉੱਥੇ ਅੱਗ ਲੱਗ ਗਈ। ਅਕਾਲ ਤਖਤ ਸਾਹਿਬ ਦੇ ਪਿਛਲੇ ਬਾਜ਼ਾਰਾਂ ਵਿਚਲੀਆਂ ਕਈ ਪੁਰਾਣੀਆਂ ਇਮਾਰਤਾਂ ਟੈਂਕਾਂ ਦੇ ਗੋਲਿਆਂ ਨਾਲ ਤਬਾਹ ਹੋਣ ਕਰਕੇ ਮਲਬੇ ਦੇ ਢੇਰ ਬਣ ਗਈਆਂ ਅਤੇ ਉੱਥੇ ਵੀ ਅੱਗ ਲੱਗ ਗਈ। ਟੈਂਕਾਂ ਉਤਲੀਆਂ ਮਸ਼ੀਨ ਗੰਨਾਂ ਅਤੇ ਬਖਤਰਬੰਦ ਗੱਡੀਆਂ ਵਿੱਚੋਂ ਕਮਾਂਡੋਆਂ ਨੇ ਇੰਨੀ ਫਾਇਰਿੰਗ ਕੀਤੀ ਕਿ ਪਰਕਰਮਾ ਵਿੱਚ ਖਾਲੀ ਖੋਖਿਆਂ ਦੇ ਢੇਰ ਲੱਗ ਗਏ। ਸਾਰੇ ਕਮਰਿਆਂ ਦੇ ਬੂਹੇ ਬਾਰੀਆਂ ਫੱਟੀ ਫੱਟੀ ਹੋ ਗਈਆਂ, ਕਈਆਂ ਨੂੰ ਅੱਗ ਲੱਗ ਗਈ। ਇਹ ਗੋਲਾਬਾਰੀ ਦੀ ਆੜ ਵਿੱਚ ਫੌਜ ਨੇ ਘੰਟਾ ਘਰ ਅਤੇ ਆਟਾ ਮੰਡੀ ਵਾਲੇ ਦਰਵਾਜ਼ਿਆਂ ਰਾਹੀਂ ਪਰਕਰਮਾ ਵਿੱਚ ਪ੍ਰਵੇਸ਼ ਕਰ ਲਿਆ ਸੀ ਅਤੇ ਹੁਣ ਉਹ ਪਰਕਰਮਾ ਦੇ ਕਮਰਿਆਂ ਵਿੱਚ ਗ੍ਰਨੇਡ ਸੁੱਟ ਰਹੇ ਸਨ। ਇਹਨਾਂ ਕਮਰਿਆਂ ਵਿੱਚ ਬਹੁਤ ਸਾਰੇ ਲੋਕ ਮਾਰੇ ਜਾ ਚੁੱਕੇ ਸਨ, ਜਿੱਥੋਂ ਬਚੇ ਹੋਏ ਸ਼ਰਧਾਲੂ ਬਾਹਰ ਵੱਲ ਨੱਸਦੇ ਅਤੇ ਪਰਮਾਤਮਾ ਅਤੇ ਪਰਕਰਮਾ ਵਿੱਚ ਆ ਕੇ ਮਾਰੇ ਜਾਂਦੇ। ਇੰਜ ਪਰਕਰਮਾ ਦੇ ਬਰਾਂਡੇ ਅਤੇ ਵਿਹੜੇ ਸ਼ਰਧਾਲੂ ਦੀਆਂ ਲਾਸ਼ਾਂ ਨਾਲ ਭਰ ਗਏ। ਲੜਨ ਵਾਲੇ ਸਿੰਘ ਪਿੱਛੇ ਹਟਦੇ ਹੋਏ ਅਕਾਲ ਤਖਤ ਵੱਲ ਪਹੁੰਚ ਗਏ। ਘੰਟਾ ਘਰ ਮੋਰਚੇ ਵਾਲੇ ਸਿੰਘ ਸ਼ਹੀਦ ਹੋ ਚੁੱਕੇ ਸਨ ਅਤੇ ਉੱਧਰ ਪਰਕਰਮਾ ਵਿੱਚ ਉਹ ਬਾਹੀ ਤੇ ਫੌਜ ਦਾ ਕਬਜ਼ਾ ਹੋ ਗਿਆ ਸੀ। ਆਟਾ ਮੰਡੀ ਵਾਲੀ ਬਾਹੀ ਤੋਂ ਫੌਜ ਦੇ ਦਖਲ ਹੋਣ ਨਾਲ ਮੰਜੀ ਸਾਹਿਬ ਵੱਲ ਉਤਲੇ ਮੋਰਚਿਆਂ ਤੇ ਸਿੰਘ ਪੂਰੀ ਤਰ੍ਹਾਂ ਘਿਰ ਚੁੱਕੇ ਸਨ। ਫੌਜ ਦੀਆਂ ਤੋਪਾਂ ਅਤੇ ਮਸ਼ੀਨ ਗੰਨਾਂ ਸਾਹਮਣੇ ਉਹਨਾਂ ਆਪਣੇ ਹਥਿਆਰ ਨਹੀਂ ਸਨ ਸੁੱਟੇ ਅਤੇ ਲੜਦੇ ਹੋਏ ਸ਼ਹੀਦ ਹੋ ਗਏ। ਇਸ ਬਾਹੀ ਤੋਂ ਵੀ ਫੌਜ ਦਾ ਵਿਰੋਧ ਘਟ ਗਿਆ। ਹੁਣ ਲੜਾਈ ਸਿੱਧੀ ਅਕਾਲ ਤਖਤ ਵੱਲ ਸੇਧਿਤ ਹੋ ਗਈ। ਉਹ ਚਾਹੁੰਦੇ ਸਨ ਕਿ ਅਕਾਲ ਤਖਤ ਨੂੰ ਜਲਦੀ ਤੋਂ ਜਲਦੀ ਕਬਜ਼ੇ ਵਿੱਚ ਲਿਆ ਜਾਵੇ। ਪਰਕਰਮਾ ਵਿੱਚ ਬਹੁਤ ਜ਼ਿਆਦਾ ਫੌਜ ਆ ਚੁੱਕੀ ਸੀ, ਪਰ ਅਕਾਲ ਤਖਤ ਵੱਲ ਵਧਣ ਵਾਲੇ ਫੌਜੀਆਂ ਦਾ ਭਾਰੀ ਨੁਕਸਾਨ ਹੋ ਰਿਹਾ ਸੀ, ਭਾਵੇਂ ਕਿ ਉਹ ਟੈਂਕਾਂ ਤੇ ਬਖਤਰਬੰਦ ਗੱਡੀਆਂ ਦੀ ਓਟ ਵਿੱਚ ਅੱਗੇ ਵਧ ਰਹੇ ਸਨ। ਇਹਨਾਂ ਹੱਲਿਆਂ ਵਿੱਚ ਕੁਝ ਬਚੇ ਹੋਏ ਕਮਾਂਡੋ ਦਰਸ਼ਨੀ ਡਿਉਢੀ ਤੱਕ ਪਹੁੰਚਣ ਵਿੱਚ ਸਫਲ ਹੋ ਗਏ ਸਨ, ਜਿਨ੍ਹਾਂ ਨੇ ਅਕਾਲ ਤਖਤ ਉੱਤੇ CS gas ਦੇ ਅਣਗਿਣਤ ਗੋਲੇ ਸੁੱਟੇ। ਅਕਾਲ ਤਖਤ ਸਾਹਿਬ ਦੇ ਬੂਹੇ ਬਾਰੀਆਂ ਬੰਦ ਸਨ, ਇਸ ਲਈ ਉੱਥੇ ਇਹਨਾਂ ਗੋਲਿਆਂ ਦਾ ਕੋਈ ਅਸਰ ਨਾ ਹੋਇਆ, ਪਰ ਆਰ-ਪਾਰ ਦੇ ਆਸ-ਪਾਸ ਦੇ ਖੁੱਲ੍ਹੇ ਮੋਰਚਿਆਂ ਵਾਲੇ ਸਿੰਘਾਂ ਉੱਤੇ ਕੁਝ ਅਸਰ ਜ਼ਰੂਰ ਹੋਇਆ। ਉਹਨਾਂ ਦੀਆਂ ਅੱਖਾਂ ਸੁੱਜ ਗਈਆਂ, ਸਿਰ ਭਾਰੇ ਅਤੇ ਸਾਹ ਲੈਣ ਵਿੱਚ ਤਕਲੀਫ ਹੋਣ ਲੱਗੀ। ਮੈਨੂੰ ਵੀ ਚੰਨੀ ਨੇ ਦੱਸਿਆ ਕਿ ਗੈਸ ਦੀ ਬੋ ਆ ਰਹੀ ਹੈ, ਪਰ ਜਰਨੈਲ ਸਾਹਿਬ ਨੇ ਸਾਰੇ ਸਿੰਘਾਂ ਨੂੰ ਇਸ ਗੈਸ ਤੋਂ ਬਚਣ ਦੇ ਤਰੀਕੇ ਸਮਝਾਏ ਹੋਏ ਸਨ। ਅਸੀਂ ਅੱਖਾਂ ਉੱਤੇ ਪਾਣੀ ਦੇ ਛਿੱਟੇ ਮਾਰੇ ਅਤੇ ਗਿੱਲੇ ਕੱਪੜੇ ਰੱਖ ਲਏ। ਜਦੋਂ ਅਕਾਲ ਤਖਤ ਵੱਲ ਇਹ ਗੋਲੇ ਸੁੱਟੇ ਜਾ ਰਹੇ ਸੀ ਤਾਂ ਉਦੋਂ ਹੀ ਗੁਰੂ ਬਖਸ਼ਿਸ਼ ਨਾਲ ਉਲਟੀ ਦਿਸ਼ਾ ਨੂੰ ਤੇਜ਼ ਹਵਾ ਵਗਣੀ ਸ਼ੁਰੂ ਹੋ ਗਈ, ਜਿਸ ਕਰਕੇ ਇਸ ਗੈਸ ਦਾ ਮਾਰੂ ਅਸਰ ਫੌਜੀਆਂ ਉੱਤੇ ਜ਼ਿਆਦਾ ਹੋਇਆ, ਕਿਉਂਕਿ ਉਹਨਾਂ ਕੋਲ ਗੈਸ ਮਾਸਕ ਫੌਜ ਦੀ ਗਿਣਤੀ ਦੇ ਮੁਕਾਬਲੇ ਬਹੁਤ ਘੱਟ ਸਨ। ਫੌਜੀਆਂ ਦਾ ਕੋਈ ਵੀ ਦਾਅ ਉਹਨਾਂ ਨੂੰ ਉਲਟਾ ਪੈ ਰਿਹਾ ਸੀ। ਭਾਵੇਂ ਕਾਫੀ ਸਿੰਘ ਸ਼ਹੀਦ ਹੋ ਚੁੱਕੇ ਸਨ, ਪਰ ਫਿਰ ਵੀ ਬਾਕੀ ਸਿੰਘ ਪੂਰਾ ਮੁਕਾਬਲਾ ਕਰ ਰਹੇ ਸਨ। ਪਰਕਰਮਾ ਵਿੱਚ ਫੌਜ ਦਾ ਸਾਰੇ ਪਾਸੇ ਕਬਜ਼ਾ ਹੋ ਚੁੱਕਿਆ ਸੀ, ਪਰ ਅਕਾਲ ਤਖਤ ਅਜੇ ਵੀ ਅਜਿੱਤ ਖੜ੍ਹਾ ਸੀ। ਫੌਜੀਆਂ ਦੀਆਂ ਅਣਗਿਣਤ ਲਾਸ਼ਾਂ ਚਾਰੇ ਪਾਸੇ ਖਿਲਰੀਆਂ ਪਈਆਂ ਸਨ। ਸੰਤ ਜਰਨੈਲ ਸਿੰਘ ਦਾ ਇਹ ਕਥਨ ਕਿ ਇੱਕ ਵਾਰ ਤਾਂ ਢੇਰੀਆਂ ਲਗਾ ਦਿਆਂਗੇ, ਸੱਚ ਸਾਬਤ ਹੋਇਆ ਨਜ਼ਰ ਆ ਰਿਹਾ ਸੀ। ਅਕਾਲ ਤਖਤ ਦੇ ਵਿਹੜੇ ਵਿੱਚ ਹੁਣ ਭਾਰੀ ਲੜਾਈ ਹੋ ਰਹੀ ਸੀ ਅਤੇ ਬਹੁਤ ਸਾਰੇ ਸਿੰਘ ਅਕਾਲ ਤਖਤ ਵਾਲੇ ਮੋਰਚਿਆਂ ਉੱਤੇ ਇਕੱਠੇ ਹੋਏ ਸਨ। ਅਕਾਲ ਤਖਤ ਦੀ ਇਮਾਰਤ ਇੰਨੀ ਬੰਬਾਰੀ ਝੱਲ ਕੇ ਅੱਧੋਂ ਵੱਧ ਢਹਿ ਕੇ ਵੀ ਅਜੇ ਮਜ਼ਬੂਤੀ ਨਾਲ ਖੜ੍ਹੀ ਸੀ ਅਤੇ ਲੜਨ ਵਾਲਿਆਂ ਨੂੰ ਆਸਰਾ ਦੇ ਰਹੀ ਸੀ। ਰਾਤ ਦਾ ਤੀਜਾ ਪਹਿਰ ਚੱਲ ਰਿਹਾ ਸੀ। ਉਦੋਂ ਹੀ ਜਰਨੈਲ ਸਾਹਿਬ ਲੜਾਈ ਦਾ ਜਾਇਜ਼ਾ ਲੈਣ ਲਈ ਭੋਰੇ ਵਿੱਚੋਂ ਬਾਹਰ ਨਿਕਲੇ। ਉਹਨਾਂ ਨੇ ਆਪਣੇ ਹੱਥ ਵਿੱਚ ਸਟੇਨ ਗਨ ਸੰਭਾਲੀ ਹੋਈ ਸੀ। ਬਾਹਰ ਆਉਂਦੇ ਹੀ ਦਰਸ਼ਨੀ ਡਿਉਢੀ ਵਿੱਚ ਲੁਕੇ ਕਮਾਂਡੋਜ਼ ਵੱਲੋਂ ਉਹਨਾਂ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ। ਜਰਨੈਲ ਸਾਹਿਬ ਉਹਨਾਂ ਦੀ ਫਾਇਰਿੰਗ ਦਾ ਜਵਾਬ ਦਿੰਦੇ ਹੋਏ ਨਿਸ਼ਾਨ ਸਾਹਿਬ ਵੱਲ ਨੂੰ ਹੋ ਕੇ ਪੋਜੀਸ਼ਨ ਲੈਣ ਲੱਗੇ ਹੀ ਸਨ ਕਿ ਪਰਕਰਮਾ ਦੇ ਬਰਾਂਡੇ ਉੱਤੇ ਫੌਜ ਦੇ ਸੱਜੇ ਉਹਲੇ ਲੁਕੇ ਕਿਸੇ ਫੌਜੀ ਨੇ ਉਹਨਾਂ ਨੂੰ ਬਰਸਟ ਮਾਰ ਦਿੱਤਾ, ਜੋ ਖੱਬੇ ਪਾਸੇ ਉਹਨਾਂ ਦੀ ਛਾਤੀ ਉੱਤੇ ਲੱਗਿਆ। ਭੋਰੇ ਵਿਚਲੇ ਮੋਰਚੇ ਤੋਂ ਸਿੰਘਾਂ ਨੇ ਜਰਨੈਲ ਸਾਹਿਬ ਨੂੰ ਡਿੱਗਦੇ ਹੋਏ ਵੇਖ ਲਿਆ ਸੀ। ਜਰਨੈਲ ਸਾਹਿਬ ਨੇ ਸਿੰਘਾਂ ਨੂੰ ਆਵਾਜ਼ ਵੀ ਦਿੱਤੀ। ਉਸੇ ਵੇਲੇ ਭਾਈ ਬਖਸ਼ੀਸ਼ ਸਿੰਘ ਬਾਹਰ ਆ ਗਿਆ ਤੇ ਜਰਨੈਲ ਸਾਹਿਬ ਨੂੰ ਪਿੱਠ ਤੇ ਚੁੱਕ ਕੇ ਗੋਲੀਆਂ ਤੋਂ ਬਚਦਾ ਹੋਇਆ ਭੋਰੇ ਵਿੱਚ ਲੈ ਆਇਆ। ਬਖਸ਼ੀਸ਼ ਸਿੰਘ ਨੇ ਜਰਨੈਲ ਸਿੰਘ ਨੂੰ ਆਪਣਾ ਹਥਿਆਰ ਫੜਾ ਦੇਣ ਲਈ ਕਿਹਾ, ਪਰ ਉਹਨਾਂ ਨੇ ਸਖਤ ਜ਼ਖਮੀ ਹਾਲਤ ਵਿੱਚ ਵੀ ਆਪਣਾ ਹਥਿਆਰ ਨਾ ਦਿੱਤਾ। ਸੰਤਾਂ ਨੇ ਜਰਨੈਲ ਸਾਹਿਬ ਦਾ ਸਿਰ ਆਪਣੀ ਗੋਦ ਵਿੱਚ ਰੱਖਿਆ ਤਾਂ ਕਿ ਉਹ ਸੰਤਾਂ ਵੱਲ ਵੇਖ ਕੇ ਕਹਿਣ ਲੱਗੇ, ਬਾਬਾ ਜੀ, ਮੈਂ ਤੁਹਾਡਾ ਬਚਨ ਪੂਰਾ ਕਰ ਆਇਆ ਅਤੇ ਹਥਿਆਰ ਵੀ ਨਹੀਂ ਛੱਡ ਕੇ ਆਇਆ। ਇੰਨਾ ਕਹਿੰਦੇ ਹੋਏ ਉਹ ਸ਼ਹੀਦ ਹੋ ਚੁੱਕੇ ਸਨ। ਸਟੇਨ ਗਨ ਅਜੇ ਵੀ ਜਰਨੈਲ ਸਾਹਿਬ ਦੇ ਹੱਥ ਵਿੱਚ ਹੀ ਸੀ। ਸੰਤ ਕਹਿਣ ਲੱਗੇ, ਜਰਨੈਲ ਸਾਹਿਬ ਜੀ, ਅਸੀਂ ਤੁਹਾਡੇ ਮਗਰੇ ਆਏ, ਬਸ ਸਮਾਂ ਕੁਝ ਅੱਗੇ ਪਿੱਛੇ ਹੋ ਸਕਦਾ ਹੈ। ਸੰਤਾਂ ਨੇ ਭਾਈ ਗੁਰਮੁਖ ਸਿੰਘ ਗੜਬਈ ਨੂੰ ਜਰਨੈਲ ਸਾਹਿਬ ਦੇ ਸਰੀਰ ਤੇ ਚਾਦਰ ਪਾਉਣ ਲਈ ਕਿਹਾ। ਜਰਨੈਲ ਸਾਹਿਬ ਭਾਈ ਮਹਿੰਗਾ ਸਿੰਘ ਤੋਂ ਬਾਅਦ ਇਸ ਜੰਗ ਦੇ ਦੂਜੇ ਸ਼ਹੀਦ ਸਨ, ਜਿਨ੍ਹਾਂ ਦੇ ਸਰੀਰ ਨੂੰ ਆਪਣੇ ਹੱਥੋਂ ਚਾਦਰ ਨਸੀਬ ਹੋਈ। ਉੱਥੇ ਮੌਜੂਦ ਸਿੰਘਾਂ ਨੇ ਇਹ ਦ੍ਰਿਸ਼ ਵੇਖਿਆ ਅਤੇ ਉਹ ਪੂਰੇ ਗੁੱਸੇ ਅਤੇ ਦੁੱਗਣੇ ਜੋਸ਼ ਨਾਲ ਭਾਰਤੀ ਫੌਜ ਤੇ ਹਮਲਾ ਕਰਨ ਲੱਗੇ। ਸਭ ਤੋਂ ਵੱਧ ਫਾਇਰ ਨਵੀਂ ਦਰਸ਼ਨੀ ਡਿਉਢੀ ਵਾਲੇ ਮੋਰਚਿਆਂ ਤੋਂ ਆ ਰਿਹਾ ਸੀ। ਉਹ ਕਿਸੇ ਫੌਜੀ ਨੂੰ ਅਕਾਲ ਤਖਤ ਵੱਲ ਵਧਣ ਨਹੀਂ ਸੀ ਦਿੰਦੇ। ਅਕਾਲ ਤਖਤ ਵਾਲੇ ਸਿੰਘਾਂ ਦੀਆਂ ਰਾਈਫਲਾਂ ਵੀ ਅੱਗ ਉਗਲ ਰਹੀਆਂ ਸਨ। ਫੌਜ ਪਰਕਰਮਾ ਵਿੱਚ ਸਾਰੇ ਪਾਸਿਆਂ ਤੋਂ ਅਕਾਲ ਤਖਤ ਵੱਲ ਵਧਣ ਲਈ ਪੂਰਾ ਜ਼ੋਰ ਲਗਾ ਰਹੀ ਸੀ, ਪਰ ਉਹਨਾਂ ਦੀ ਕੋਈ ਪੇਸ਼ ਨਹੀਂ ਸੀ ਜਾ ਰਹੀ, ਕਿਉਂਕਿ ਸਿੰਘ ਅਜੇ ਵੀ ਮਜ਼ਬੂਤ ਸੁਰੱਖਿਅਤ ਥਾਵਾਂ ਉੱਤੇ ਬੈਠੇ ਸਨ ਅਤੇ ਫੌਜ ਦੇ ਲੁਕਣ ਲਈ ਕੋਈ ਆਸਰਾ ਨਹੀਂ ਸੀ। ਬਖਤਰਬੰਦ ਗੱਡੀਆਂ ਅਤੇ ਟੈਂਕ ਹੀ ਉਹਨਾਂ ਦੇ ਸੁਰੱਖਿਅਤ ਮੋਰਚੇ ਸਨ, ਜਿਨ੍ਹਾਂ ਵਿੱਚੋਂ ਮੀਡੀਅਮ ਮਸ਼ੀਨ ਗੰਨਾਂ ਨਾਲ ਉਹ ਵੀ ਅੰਨ੍ਹੇਵਾਹ ਫਾਇਰਿੰਗ ਕਰ ਰਹੇ ਸਨ ਅਤੇ ਅਕਾਲ ਤਖਤ ਉੱਤੇ ਲਗਾਤਾਰ ਬੰਬਾਰੀ ਵੀ ਕਰ ਰਹੇ ਸਨ। ਇਸ ਦੇ ਸਹਾਰੇ ਹੀ ਉਹ ਗਰੁੱਪ ਵਿੱਚ ਦੌੜ ਕੇ ਅਕਾਲ ਤਖਤ ਵੱਲ ਵਧਣ ਦੀ ਕੋਸ਼ਿਸ਼ ਕਰਦੇ ਅਤੇ ਸਿੰਘਾਂ ਵੱਲੋਂ ਮਾਰੇ ਜਾਂਦੇ। ਅਕਾਲ ਤਖਤ ਸਾਹਿਬ ਦੇ ਵਿਹੜੇ ਵਿੱਚ ਫੌਜੀਆਂ ਦੀਆਂ ਲਾਸ਼ਾਂ ਵਿਛੀਆਂ ਪਈਆਂ ਸਨ। ਅਕਾਲ ਤਖਤ ਸਾਹਿਬ ਦੇ ਨਾਲ ਦੀਆਂ ਇਮਾਰਤਾਂ ਪੂਰੀ ਤਰ੍ਹਾਂ ਖੰਡਰ ਬਣ ਚੁੱਕੀਆਂ ਸਨ। ਅਕਾਲ ਤਖਤ ਦਾ ਸਾਹਮਣਾ ਪਾਸਾ ਢਹਿ ਚੁੱਕਿਆ ਸੀ ਅਤੇ ਨਵੀਂ ਲਾਲ ਡਿਉਢੀ ਖੰਡਰ ਵਾਂਗ ਨਜ਼ਰ ਆਉਣ ਲੱਗੀ। ਦਰਸ਼ਨੀ ਡਿਉਢੀ ਦੇ ਉਤਲੇ ਹਿੱਸੇ ਵਿੱਚੋਂ ਕਾਲਾ ਧੂੰਆਂ ਉੱਠ ਰਿਹਾ ਸੀ ਅਤੇ ਥੱਲੇ ਕਮਾਂਡੋਆਂ ਦਾ ਕਬਜ਼ਾ ਹੋ ਚੁੱਕਿਆ ਸੀ, ਪਰ ਉਹ ਉੱਥੇ ਇੱਕ ਤਰ੍ਹਾਂ ਨਾਲ ਘਿਰੇ ਹੋਏ ਸਨ, ਕਿਉਂਕਿ ਮੋਰਚਿਆਂ ਵਾਲੇ ਸਿੰਘ ਉਹਨਾਂ ਦੀ ਕੋਈ ਪੇਸ਼ ਨਹੀਂ ਸੀ ਜਾਣ ਦੇ ਰਹੇ। ਇਹ ਦੂ ਬਦੂ ਦੀ ਲੜਾਈ ਦੌਰਾਨ ਸੰਤਾਂ ਵੱਲੋਂ ਦੂਜੇ ਮੋਰਚਿਆਂ ਵਿਚਲੇ ਸਿੰਘਾਂ ਨੂੰ ਸੁਨੇਹੇ ਭੇਜੇ ਜਾ ਰਹੇ ਸਨ ਕਿ ਜੋ ਨਿਕਲ ਸਕਦੇ ਹਨ, ਉਹ ਨਿਕਲ ਜਾਣ। ਸਾਨੂੰ ਵੀ ਬਲਵਿੰਦਰ ਸਿੰਘ ਖੋਜਕੀਪੁਰ ਰਾਹੀਂ ਇਹ ਸੁਨੇਹਾ ਮਿਲ ਗਿਆ ਸੀ। ਸਾਨੂੰ ਚਰਨਜੀਤ ਕਹਿੰਦਾ, "ਚਲੋ ਥੱਲੇ ਚੱਲਦੇ ਹਾਂ।" ਅਸੀਂ ਆਪਣੇ ਪਹਿਲੇ ਮੋਰਚੇ ਵਿੱਚ ਆ ਗਏ ਅਤੇ ਉੱਪਰ ਜਾਣ ਵਾਲੀਆਂ ਪੌੜੀਆਂ ਵਿੱਚ ਬੈਠ ਗਏ। ਉੱਥੇ ਜੋ ਸਿੰਘ ਆਏ ਸਨ, ਉਹ ਅਕਾਲ ਤਖਤ ਸਾਹਿਬ ਵੱਲ ਚਲੇ ਗਏ ਸਨ। ਅਕਾਲ ਤਖਤ ਵੱਲ ਵੇਖਿਆਂ ਲਾਸ਼ਾਂ ਅਤੇ ਮਲਬੇ ਦਾ ਢੇਰ ਨਜ਼ਰ ਆ ਰਿਹਾ ਸੀ। ਜਦੋਂ ਅਕਾਲ ਤਖਤ ਤੇ ਬੰਬ ਵੱਜਦਾ ਤਾਂ ਧੂੰਏਂ ਜਾਂ ਘੱਟੇ ਦਾ ਭਾਰੀ ਗੁਬਾਰ ਉੱਠਦਾ, ਜੋ ਕਾਫੀ ਦੇਰ ਲਈ ਸਭ ਕੁਝ ਢੱਕ ਲੈਂਦਾ। ਉੱਥੇ ਮੇਰੇ ਨਾਲ ਬੈਠਾ ਪ੍ਰੋਫੈਸਰ ਧਾਲੀਵਾਲ ਘੜੀ ਮੁੜੀ ਇਹ ਗੱਲ ਦੁਹਰਾਉਂਦਾ, "ਲਓ ਕਰ ਲਓ ਆਜ਼ਾਦੀ ਦੀ ਗੱਲ, ਉਹ ਤੁਹਾਡਾ ਅਕਾਲ ਤਖਤ ਹੀ ਢਾਹੀ ਜਾਂਦੇ ਹਨ।" ਮੈਂ ਤੇ ਚਰਨਜੀਤ ਸਿੰਘ ਕਦੇ-ਕਦੇ ਉਸ ਦੀ ਗੱਲ ਦਾ ਹੁੰਗਾਰਾ ਦੇ ਛੱਡਦੇ। ਅਕਾਲ ਤਖਤ ਵੱਲ ਦੀ ਤਬਾਹੀ ਵੇਖ ਕੇ ਸਾਨੂੰ ਹੌਲ ਪੈ ਰਹੇ ਸਨ ਕਿ ਸਿੰਘਾਂ ਦਾ ਕੀ ਬਣਿਆ ਹੋਵੇਗਾ, ਪਰ ਮੁਕਾਬਲਾ ਕਰਨ ਦੀ ਤੀਬਰਤਾ ਅਤੇ ਜੈਕਾਰਿਆਂ ਦੀ ਗੂੰਜ ਤੋਂ ਪਤਾ ਲੱਗਦਾ ਸੀ ਕਿ ਅਜੇ ਤੱਕ ਸਾਰੇ ਹੀ ਸਿੰਘ ਸੁਰੱਖਿਅਤ ਹਨ ਅਤੇ ਚੜ੍ਹਦੀ ਕਲਾ ਵਿੱਚ ਫੌਜ ਨਾਲ ਟੱਕਰ ਲੈ ਰਹੇ ਹਨ। ਦਿਨ ਦੇ ਚੜ੍ਹਾਅ ਨਾਲ ਦਰਬਾਰ ਸਾਹਿਬ ਅੰਦਰ ਫਿਰ ਗੁਰਬਾਣੀ ਦੀਆਂ ਧੁਨਾਂ ਗੂੰਜੀਆਂ, ਜਿਵੇਂ ਮੌਤ ਵਰਗੇ ਮਾਹੌਲ ਵਿੱਚ ਜ਼ਿੰਦਗੀ ਧੜਕ ਉੱਠੀ ਹੋਵੇ। ਸੋ 5 ਜੂਨ ਦਾ ਇਹ ਵਾਕਿਆ ਸਾਰਾ ਤੁਹਾਨੂੰ ਸੁਣਾ ਦਿੱਤਾ ਹੈ। ਉਸ ਤੋਂ ਬਾਅਦ 6 ਜੂਨ ਦਾ ਵਾਕਿਆ ਤੁਹਾਨੂੰ ਸੁਣਾਵਾਂਗੇ। ਫਿਲਹਾਲ ਲਈ ਦਿਓ ਆਗਿਆ।